ਨੇ ਦੱਸਿਆ ਵੀ ਜਿਹੜਾ ਮਤਲਬ ਕਿ ਖਮਿਆਜਾ ਗਾ, ਇਹ ਸਾਨੂੰ ਭੁਗਤਣਾ ਪੈਂਦਾ। ਆਜੋ ਇੱਧਰ ਦਿਖਾ ਦਈਏ, ਬੇਸ਼ੱਕ ਇਹ ਕੈਬਨ ਇਸ ਸਮੇਂ ਸਿੱਧਾ ਕਰ ਦਿੱਤਾ ਗਿਆ। ਪਹਿਲਾਂ ਇਹ ਇੱਧਰ ਡਿੱਗਿਆ ਹੋਇਆ ਸੀਗਾ, ਸਾਹਮਣੇ ਹਾਈਡਰਾ ਚੱਲ ਰਿਹਾ, ਇਹਨੂੰ ਸਿੱਧਾ ਕਰ ਦਿੱਤਾ ਜਾਂਦਾ। ਇਹਦਾ ਨੁਕਸਾਨ ਤੁਸੀਂ ਦੇਖ ਸਕਦੇ ਹੋ, ਆਹ ਦਿਖਾ ਦਿਓ ਜੀ, ਇਹ ਜਿਹੜਾ ਸਾਰਾ ਜਿਹੜਾ ਇਹਦਾ ਉੱਪਰ ਵਾਲਾ ਸਿਸਟਮ ਆ, ਉਹ ਪੱਟਿਆ ਗਿਆ। ਕਾਫੀ ਜਿਹੜਾ ਰੁਪਈਆਂ ਦਾ ਇਹਨਾਂ ਦਾ ਲਾਸ ਹੋ ਜਾਂਦਾ, ਪਰ ਕਿਤੇ ਨਾ ਕਿਤੇ ਲੋਕ ਟੈਕਸ ਵੀ ਪੇ ਕਰ ਰਹੇ ਨੇ, ਗਊ ਸੈਸ ਵੀ ਪੇ ਕਰ ਰਹੇ ਨੇ, ਪਰ ਫਿਰ ਵੀ ਅਵਾਰਾ ਪਸ਼ੂ ਆ ਜਿਹੜੇ ਸੜਕਾਂ ਦੇ ਉੱਤੇ ਜਿਉਂ ਦੀ ਤਿਉਂ ਜਿਹੜੇ ਗੇੜੇ ਦੇ ਰਹੇ ਨੇ। ਤੇ ਇਹਦੇ ਵਿੱਚ ਮਤਲਬ ਕਿ ਜਿਹੜੇ ਇਹ ਘਾਟੇ ਆ, ਇਹ ਘਾਟੇ ਕਿਤੇ ਨਾ ਕਿਤੇ ਫਿਰ ਟਰਾਂਸਪੋਰਟ ਵਾਲਿਆਂ ਦੇ ਜਦੋਂ ਸਿਰ ਪਈ ਜਾਂਦੇ ਆ, ਪਈ ਜਾਂਦੇ ਆ, ਤਾਂ ਅਗਲਾ ਕੰਮ ਛੱਡਣ ਨੂੰ ਮਜਬੂਰ ਹੋ ਜਾਂਦਾ। ਕਿਤੇ ਆਪਾਂ ਕਹਿ ਦਿੰਦੇ ਆ ਵੀ ਲੋਕ ਰੁਜ਼ਗਾਰ ਜਿਹੜਾ ਹੈਗਾ ਜਾਂ ਬੇਰੁਜ਼ਗਾਰ ਹੋ ਰਹੇ ਨੇ। ਬੇਰੁਜ਼ਗਾਰੀ ਦਾ ਕਾਰਨ ਇਹ ਆ ਵੀ ਸਾਡੀਆਂ ਸਰਕਾਰਾਂ ਜਿਹੜੀਆਂ ਉਹ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇ ਰਹੀਆਂ, ਕਿਉਂਕਿ ਅੱਜ ਤੁਸੀਂ ਦੇਖ ਸਕਦੇ ਹੋ ਵੀ ਇਹ ਕਿੱਡਾ ਵੱਡਾ ਨੁਕਸਾਨ ਹੋ ਚੱਲਿਆ ਸੀ। ਇਸ ਨੁਕਸਾਨ ਦੀ ਭਰਪਾਈ ਕਿਹਦੇ ਸਿਰ ਪੈਣੀ ਆ? ਇਹਨਾਂ ਟਰਾਂਸਪੋਰਟ ਵਾਲੇ ਬਾਈਆਂ ਸਿਰ। ਪਹਿਲਾਂ ਇਹਨੂੰ ਮਾਲ ਨੂੰ ਖਾਲੀ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ, ਤੇ ਫਿਰ ਇਹ ਤੋਂ ਬਾਅਦ ਜਿਹੜਾ ਹੈਗਾ ਹੁਣ ਹਾਈਡਰੇ ਦੀ ਮਦਦ ਨਾਲ ਇਹਨੂੰ ਬਾਹਰ ਕੱਢਿਆ ਜਾ ਰਿਹਾ। ਸੋ ਇਸ ਤਰ੍ਹਾਂ ਜਿਹੜੇ ਹਾਦਸੇ ਵਾਪਰ ਰਹੇ ਨੇ ਅਵਾਰਾ ਪਸ਼ੂਆਂ ਦੇ ਕਾਰਨ, ਇਹਨਾਂ ਤੇ ਬਹੁਤ ਜ਼ਿਆਦਾ ਅੱਜ ਦੇ ਸਮੇਂ ਦੀ ਜਿਹੜੀ ਗੌਰ ਕਰਨ ਦੀ ਲੋੜ ਆ। ਸੋ ਦੋਸਤੋ, ਜੇ ਅੱਜ ਗੱਲ ਕਰ ਲਈਏ, ਆਹ ਆਪਣੇ ਸਾਹਮਣੇ ਇੱਕ ਟਰਾਲਾ ਪਿਆ ਰੋਡ ਦੇ ਉੱਪਰ ਜਿਹੜਾ ਹੈਗਾ, ਇਸ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ। ਪਿਛਲੇ ਦਿਨੀਂ ਪ੍ਰਸਿੱਧ ਨਾਮੀ ਗਾਇਕ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਆ। ਲੱਖਾਂ ਕਰੋੜਾਂ ਜਿਹੜੀ ਅੱਖ ਆ, ਉਹਨਾਂ ਦੇ ਲਈ ਨਮ ਹੁੰਦੀ ਹੈ, ਪਰ ਫਿਰ ਵੀ ਇਹਨਾਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ, ਕਿਉਂਕਿ ਇਹ ਹਾਦਸਾ ਵਾਪਰਦਾ ਕਿਵੇਂ ਆ? ਇਹ ਹਾਦਸੇ ਦਾ ਕਾਰਨ ਕਹਿੰਦੇ ਅਵਾਰਾ ਪਸ਼ੂ ਬਣਦੇ ਨੇ। ਆਪਾਂ ਗੱਲਬਾਤ ਵੀ ਕਰ ਲੈਂਦੇ ਆ। ਬਾਈ ਜੀ, ਆਪਣੀ ਆ ਗੱਡੀ ਇਹ?
ਹਾਂਜੀ, ਆਪਣੀ ਹੈ ਬਾਈ ਜੀ।
ਕੀ ਕਾਰਨ ਵਾਪਰਦਾ ਵੀ ਜਿਹੜੀ ਗੱਡੀ ਬਿਲਕੁਲ ਰੋਡ ਦੇ ਉੱਤੇ
ਬਾਈ ਜੀ, ਕੱਲ ਲਗਭਗ 11:45 ਵਜੇ ਦੀ ਗੱਲ ਹੈ ਜੀ, ਕੱਲ 29 ਤਰੀਕ ਨੂੰ। ਹਾਂਜੀ। ਤੇ ਆ ਰਹੇ ਸੀ, ਮੂਹਰੇ ਡੰਗਰ ਆ ਗਏ, ਗਾਈਆਂ ਜੀ। ਹਾਂਜੀ। ਤੇ ਉਹਦੇ ਕਰਕੇ ਜਦੋਂ ਗੱਡੀ ਆ ਰਹੀ ਸੀ, ਹੌਲੀ ਸੀ, ਬਲਕਿ ਜੇ ਜ਼ਿਆਦਾ ਮਾੜੀ ਮੋਟੀ ਤੇਜ਼ ਹੁੰਦੀ ਤਾਂ ਬਹੁਤ ਨੁਕਸਾਨ ਹੋਣਾ ਸੀਗਾ ਜੀ। ਤੇ ਉਹਦੇ ਕਰਕੇ ਇਹ ਪਲਟ ਗਿਆ ਜੀ।
ਇਹ ਅਵਾਰਾ ਪਸ਼ੂਆਂ ਦਾ ਕਿੰਨਾ ਕੁ, ਮਤਲਬ ਕਿ ਕਿੰਨੇ ਕੁ ਵਾਰ ਇਹ ਹਾਦਸੇ ਟਰੱਕ ਡਰਾਈਵਰਾਂ
ਬਹੁਤ ਜ਼ਿਆਦਾ ਬਾਈ ਜੀ, ਬਹੁਤ ਜ਼ਿਆਦਾ। ਇਹ ਰੋਡਾਂ ਦੇ ਉੱਤੇ ਨਾ ਜੀ ਜਿੰਨੀਆਂ ਜਾਨਾਂ ਲੈ ਰਹੇ ਹੈ, ਅਵਾਰਾ ਪਸ਼ੂ ਲੈ ਰਹੇ ਹੈ ਜੀ। ਕੋਈ ਕਾਰਨ ਕੀ ਹੈ ਜੀ? ਹੁਣ ਸਾਡਾ ਜੇ ਇੱਥੇ ਕੋਈ ਕੋਲ ਦੀ ਲੰਘਦਾ ਕਰਦਾ ਹੁੰਦਾ ਜੀ, ਉਹਦੀ ਜਾਨ ਜਾਂਦੀ ਅਵਾਰਾ ਪਸ਼ੂਆਂ ਕਰਕੇ।
ਤੇ ਫਿਰ ਇਹ ਜੇ ਕੋਈ ਲੰਘਦਾ ਕਰਦਾ ਇਸ ਟਰੱਕ ਦਾ ਸ਼ਿਕਾਰ ਹੋ ਜਾਂਦਾ, ਨੇੜੇ ਦੀ ਹੁੰਦਾ ਹਨਾ, ਤਾਂ ਫਿਰ ਉਹਦਾ ਖਮਿਆਜਾ ਤਾਂ ਫਿਰ ਤੁਹਾਨੂੰ ਭੁਗਤਣਾ ਪੈਂਦਾ।
ਸਾਨੂੰ ਉਹ ਜ਼ਿੰਮੇਦਾਰ ਉੱਥੇ ਅਸੀਂ ਬਣਦੇ ਜੀ। ਪਸ਼ੂਆਂ ਦਾ ਕੀ ਸੀ, ਕਿਸੇ ਨੇ ਕਹਿਣਾ ਨਹੀਂ ਸੀ, ਪਸ਼ੂਆਂ ਦਾ ਉੱਥੇ ਜ਼ਿੰਮੇਦਾਰ ਅਸੀਂ ਬਣਦੇ ਜੀ। ਇਹ ਤਾਂ ਚਲੋ ਹਾਦਸਾ ਪਰਮਾਤਮਾ ਦੀ ਕਿਰਪਾ ਨਾਲ ਅੱਗੇ ਪਿੱਛੇ ਕੋਈ ਹੈ ਨਹੀਂ ਸੀਗਾ ਜੀ। ਉਹ ਨੁਕਸਾਨ ਸਾਡਾ ਹੁਣ ਘੱਟ ਤੋਂ ਘੱਟ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਸਾਡਾ।
ਤੇ ਹੁਣ
ਇਹ ਫਿਰ ਤੁਹਾਨੂੰ ਨੁਕਸਾਨ ਮਿਲਦਾ ਕਿ ਬਸ?
ਸਾਨੂੰ ਕਿਹੜਾ ਮਿਲਣਾ ਜੀ, ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਵੇਖੋ, ਗਊਆਂ ਦੇ ਸਿਰ ਤੇ ਜੀ ਸਾਥੋਂ ਟੈਕਸ ਲਈ ਜਾਂਦੇ ਆ ਤੇ ਸਾਥੋਂ ਟੈਕਸ ਭਰਾਏ ਜਾਂਦੇ ਆ। ਸਾਨੂੰ ਕੋਈ ਰੋਡ ਦੇ ਉੱਤੇ ਕੋਈ ਸਾਨੂੰ ਸਹੂਲਤ ਨਹੀਂ, ਸਾਨੂੰ ਕੋਈ ਵੀ ਸਹੂਲਤ ਨਹੀਂ। ਥਾਂ ਥਾਂ ਪਸ਼ੂ ਹੈ, ਧੁੰਦਾਂ ਦੇ ਵਿੱਚ ਅਸੀਂ ਬਲਕਿ ਹੋਰ ਚੀਜ਼ ਤੋਂ ਬਚਤ ਕਰ ਲਾਂਗੇ, ਇੰਡੀਕੇਟਰ ਕੋਈ ਹੋਰ ਜੀ, ਥਾਂ ਥਾਂ ਪਸ਼ੂ ਬੈਠੇ ਹੁੰਦੇ ਸੜਕਾਂ ਤੇ ਜੀ। ਬਹੁਤ ਜ਼ਿਆਦਾ ਦਿੱਕਤ
ਵੀ ਜਿਵੇਂ ਆਪਾਂ ਜਿਹੜੇ ਰੋਡ ਨੇ ਇਹਨਾਂ ਤੇ ਟੈਕਸ ਵੀ ਦਿੰਦੇ ਹੋ, ਸਾਰਾ ਕੁਝ ਦਿੰਦੇ ਹੋ, ਪਰ ਅਵਾਰਾ ਪਸ਼ੂਆਂ ਦਾ ਹੱਲ ਨਹੀਂ।
ਕੋਈ ਹੱਲ ਨਹੀਂ ਜੀ, ਕੋਈ ਹੱਲ ਨਹੀਂ, ਸਰਕਾਰਾਂ ਤੋਂ ਕਿਸੇ ਤੋਂ ਕੋਈ ਹੱਲ ਨਹੀਂ ਹੋਇਆ ਜੀ। ਬਹੁਤ ਜ਼ਿਆਦਾ ਪਰੇਸ਼ਾਨ ਆ ਅਸੀਂ।
ਜਿਹੜਾ ਟਰਾਂਸਪੋਰਟ ਦੇ ਜਿਹੜੇ ਮਤਲਬ ਕਿ ਤੁਹਾਡੇ ਵਰਗੇ ਭਰਾ ਨੇ ਜਿਹੜੇ ਟਰਾਂਸਪੋਰਟ ਦਾ ਕੰਮ ਕਰਦੇ ਆ, ਉਹਨਾਂ ਨੂੰ ਫਿਰ ਇਹ ਜਿਹੜੇ ਘਾਟੇ ਆ ਕਿਤੇ ਨਾ ਕਿਤੇ ਲੈ ਕੇ ਨਹੀਂ ਬਹਿ ਜਾਂਦੇ ਵੀ?
ਬਾਈ ਜੀ, ਮੰਦਾ ਇਸੇ ਗੱਲੋਂ ਪਈ ਜਾਂਦਾ, ਐਕਸੀਡੈਂਟ ਹੋ ਗਏ। ਹੁਣ ਆਹ ਦੇਖ ਲਓ ਜੀ, ਆਹ ਲੱਖ ਰੁਪਈਆ ਅਸੀਂ ਕਿਹਦੇ ਖਾਤੇ ਪੈ ਗਏ? ਸਾਡਾ ਲੱਖ ਰੁਪਈਆ ਲਾਸ ਹੋ ਗਿਆ। ਦਿਹਾੜੀਆਂ ਟੁੱਟ ਗਈਆਂ, ਮਾਲ ਹੋ ਗਿਆ, ਜਿਹਦਾ ਮਾਲ ਘਟ ਗਿਆ ਜੀ, ਉਹ ਸ਼ਾਰਟਿੰਗ ਪਾ ਦੂ। ਹਰੇਕ ਪਾਸੇ ਡਰਾਈਵਰ ਦੀ ਗੱਡੀ ਇਹਨੂੰ ਮਾਰ ਹੈ ਜੀ, ਚਾਰ ਚੁਫੇਰੋਂ। ਕੋਈ ਪਸ਼ੂ ਆ ਜੇ, ਕੋਈ ਗੱਲਬਾਤ ਹੋ ਜੇ ਜੀ, ਸਾਰੇ ਪਾਸੇ ਗੱਡੀ ਇਹਨੂੰ ਮਾਰ ਹੈ ਜੀ।
ਬਾਈ ਜੀ, ਤੁਸੀਂ ਵੀ ਇਹ ਕਿੱਤੇ ਨਾਲ ਹੀ ਜੁੜੇ ਹੋਏ ਹੋ?
ਹਾਂਜੀ।
ਇਹਨਾਂ ਦੇ ਬੇਟੇ ਹੋ? ਹਾਂਜੀ। ਠੀਕ ਹੈ। ਤੇ ਸੋ ਬਾਈ ਜੀ, ਜਿਵੇਂ ਕਿ ਮਤਲਬ ਕਿ ਪਰਿਵਾਰ, ਤੁਹਾਡਾ ਬੇਟਾ ਵੀ ਇਸ ਕੰਮ 'ਚ ਹੱਥ ਵਟਾ ਰਹੇ ਆ, ਆਪਾਂ ਦੇਖ ਰਹੇ ਹਾਂ ਵੀ ਅੱਗੇ ਫਿਰ ਇਸੇ ਗੱਲੋਂ ਹੀ ਜਿਹੜੇ ਟਰਾਂਸਪੋਰਟ ਵਾਲੇ ਆ ਉਹ ਪਿੱਛੇ ਹਟ ਜਾਂਦੇ ਆ।
ਪਿੱਛੇ ਇਸੇ ਗੱਲੋਂ ਹਟੀ ਜਾਂਦੇ ਆ, ਆਪ ਵੀ ਪਿੱਛੇ ਹਟੀ ਜਾਂਦੇ ਜੀ, ਇਸ ਗੱਲੋਂ ਆਹ ਲਾਸ ਦੇਖ ਦੇਖ ਕੇ ਜੀ। ਕਾਰਨ ਕੀ ਹੈ, ਸਰਕਾਰਾਂ ਟੈਕਸ ਲਈ ਜਾਂਦੇ ਤੋਂ ਦਿਨੋਂ ਟੈਕਸ ਵਧਾਤੇ ਜੀ, ਪਾਸਿੰਗਾਂ ਵਧਾਤੀਆਂ, ਪਰ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਿਹਾ ਵੀ ਅਵਾਰਾ ਪਸ਼ੂਆਂ ਕਰਕੇ ਲੱਖਾਂ ਜਾਨਾਂ ਜਾ ਰਹੀਆਂ ਜੀ, ਉਹਦਾ ਕੌਣ ਜ਼ਿੰਮੇਦਾਰ ਆ? ਖਮਿਆਜਾ ਸਾਨੂੰ ਭੁਗਤਣਾ ਪੈਂਦਾ ਜੀ।
ਸੋ ਦੋਸਤੋ, ਇਹ ਬਾਈ ਜੀ ਨੇ ਦੱਸਿਆ ਵੀ ਜਿਹੜਾ ਮਤਲਬ ਕਿ ਖਮਿਆਜਾ ਗਾ ਇਹ ਸਾਨੂੰ ਭੁਗਤਣਾ ਪੈਂਦਾ। ਆਜੋ ਇੱਧਰ ਦਿਖਾ ਦਈਏ, ਬੇਸ਼ੱਕ ਇਹ ਕੈਬਨ ਇਸ ਸਮੇਂ ਸਿੱਧਾ ਕਰ ਦਿੱਤਾ ਗਿਆ। ਪਹਿਲਾਂ ਇਹ ਇੱਧਰ ਡਿੱਗਿਆ ਹੋਇਆ ਸੀਗਾ, ਸਾਹਮਣੇ ਹਾਈਡਰਾ ਚੱਲ ਰਿਹਾ, ਇਹਨੂੰ ਸਿੱਧਾ ਕਰ ਦਿੱਤਾ ਜਾਂਦਾ। ਇਹਦਾ ਨੁਕਸਾਨ ਤੁਸੀਂ ਦੇਖ ਸਕਦੇ ਹੋ, ਆਹ ਦਿਖਾ ਦਿਓ ਜੀ, ਇਹ ਜਿਹੜਾ ਸਾਰਾ ਜਿਹੜਾ ਇਹਦਾ ਉੱਪਰ ਵਾਲਾ ਸਿਸਟਮ ਆ ਉਹ ਪੱਟਿਆ ਗਿਆ। ਕਾਫੀ ਜਿਹੜਾ ਰੁਪਈਆਂ ਦਾ ਇਹਨਾਂ ਦਾ ਲਾਸ ਹੋ ਜਾਂਦਾ, ਪਰ ਕਿਤੇ ਨਾ ਕਿਤੇ ਲੋਕ ਟੈਕਸ ਵੀ ਪੇ ਕਰ ਰਹੇ ਨੇ, ਗਊ ਸੈਸ ਵੀ ਪੇ ਕਰ ਰਹੇ ਨੇ, ਪਰ ਫਿਰ ਵੀ ਅਵਾਰਾ ਪਸ਼ੂ ਆ ਜਿਹੜੇ ਸੜਕਾਂ ਦੇ ਉੱਤੇ ਜਿਉਂ ਦੀ ਤਿਉਂ ਜਿਹੜੇ ਗੇੜੇ ਦੇ ਰਹੇ ਨੇ। ਤੇ ਇਹਦੇ ਵਿੱਚ ਮਤਲਬ ਕਿ ਜਿਹੜੇ ਇਹ ਘਾਟੇ ਆ, ਇਹ ਘਾਟੇ ਕਿਤੇ ਨਾ ਕਿਤੇ ਫਿਰ ਟਰਾਂਸਪੋਰਟ ਵਾਲਿਆਂ ਦੇ ਜਦੋਂ ਸਿਰ ਪਈ ਜਾਂਦੇ ਆ, ਪਈ ਜਾਂਦੇ ਆ, ਤਾਂ ਅਗਲਾ ਕੰਮ ਛੱਡਣ ਨੂੰ ਮਜਬੂਰ ਹੋ ਜਾਂਦਾ। ਕਿਤੇ ਆਪਾਂ ਕਹਿ ਦਿੰਦੇ ਆ ਵੀ ਲੋਕ ਰੁਜ਼ਗਾਰ ਜਿਹੜਾ ਹੈਗਾ ਜਾਂ ਬੇਰੁਜ਼ਗਾਰ ਹੋ ਰਹੇ ਨੇ। ਬੇਰੁਜ਼ਗਾਰੀ ਦਾ ਕਾਰਨ ਇਹ ਆ ਵੀ ਸਾਡੀਆਂ ਸਰਕਾਰਾਂ ਜਿਹੜੀਆਂ ਉਹ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇ ਰਹੀਆਂ, ਕਿਉਂਕਿ ਅੱਜ ਤੁਸੀਂ ਦੇਖ ਸਕਦੇ ਹੋ ਵੀ ਇਹ ਕਿੱਡਾ ਵੱਡਾ ਨੁਕਸਾਨ ਹੋ ਚੱਲਿਆ ਸੀ। ਇਸ ਨੁਕਸਾਨ ਦੀ ਭਰਪਾਈ ਕਿਹਦੇ ਸਿਰ ਪੈਣੀ ਆ? ਇਹਨਾਂ ਟਰਾਂਸਪੋਰਟ ਵਾਲੇ ਬਾਈਆਂ ਸਿਰ। ਪਹਿਲਾਂ ਇਹਨੂੰ ਮਾਲ ਨੂੰ ਖਾਲੀ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ, ਤੇ ਫਿਰ ਇਹ ਤੋਂ ਬਾਅਦ ਜਿਹੜਾ ਹੈਗਾ ਹੁਣ ਹਾਈਡਰੇ ਦੀ ਮਦਦ ਨਾਲ ਇਹਨੂੰ ਬਾਹਰ ਕੱਢਿਆ ਜਾ ਰਿਹਾ। ਸੋ ਇਸ ਤਰ੍ਹਾਂ ਜਿਹੜੇ ਹਾਦਸੇ ਵਾਪਰ ਰਹੇ ਨੇ ਅਵਾਰਾ ਪਸ਼ੂਆਂ ਦੇ ਕਾਰਨ, ਇਹਨਾਂ ਤੇ ਬਹੁਤ ਜ਼ਿਆਦਾ ਅੱਜ ਦੇ ਸਮੇਂ ਦੀ ਜਿਹੜੀ ਗੌਰ ਕਰਨ ਦੀ ਲੋੜ ਆ। ਸੋ ਤੁਸੀਂ ਵੀ ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਪਹੁੰਚਦੀ ਜ਼ਰੂਰ ਕਰੋ ਤਾਂ ਕਿ ਹੋਰ ਭਰਾ ਜਿਹੜੇ ਉਹ ਸੁਚੇਤ ਰਹਿ ਸਕਣ।